ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਇਹ ਤਾਂ ਬੇਹੋਸ਼ ਹੋ ਗਿਆ, ਦੇਖੋ ਕੌਣ ਏ? ਇਹਦੀ ਜੇਬ ਦੇਖੋ ਤਾਂ ਕਿ ਪਹਿਚਾਣ ਹੋ ਸਕੇ, ਇਸ ਦਾ ਕੋਈ ਪਤਾ ਟਿਕਾਣਾ ਲੱਭੋ। ਨੀਮ ਬੇਹੋਸ਼ ਪਿਆ ਉਮੰਗ ਵਿੱਚ ਇਹ ਸ਼ਬਦ ਆਪਣੇ ਕੰਨਾਂ ਰਾਹੀਂ ਸੁਣ ਰਿਹਾ ਸੀ। ਉਸ ਦਾ ਮਨ ਕੁੜੱਤਣ ਨਾਲ ਭਰ ਗਿਆ ਕਿ ਵਿਅਕਤੀ ਦੀ ਇਹੋ ਪਛਾਣ ਹੈ? ਕੌਣ ਇਸ ਅਭਾਗੇ ਦੀ ਪਹਿਚਾਣ ਕਰੇ? ਮੈਂ ਤਾਂ ਚੌਵੀ ਵਰ੍ਹਿਆਂ ਤੋਂ ਆਪਣੀ ਵੀ ਪਹਿਚਾਣ ਲੱਭ ਰਿਹਾ ਹਾਂ ਕਿ ਮੈਂ ਕੌਣ ਹਾਂ। ਕੁਝ ਲੋਕਾਂ ਨੇ ਮੈਨੂੰ ਹਸਪਤਾਲ ਪਹੁੰਚਾ ਦਿੱਤਾ। ਹਰ ਕੋਈ ਮੇਰੀ ਪਹਿਚਾਣ ਜਾਣਨ ਲਈ ਉਤਾਵਲਾ ਸੀ। ਜੇਕਰ ਮੈਂ ਸੜਕ ਉੱਤੇ ਹੀ ਦਮ ਤੋੜ ਦਿੰਦਾ ਤਾਂ ਕੋਈ ਫਰਕ ਨਹੀਂ ਪੈਣਾ। ਡਾਕਟਰ ਦੀ ਆਵਾਜ਼ ਸੁਣ ਕੇ ਉਮੰਗ ਦੀ ਨੀਂਦ ਖੁੱਲ੍ਹੀ ਸੀ। ਹੁਣ ਕਿਸ ਤਰ੍ਹਾਂ ਹੋ? ਉਮੰਗ ਨੇ ਆਪਣੇ ਆਪ ਨੂੰ ਹਸਪਤਾਲ ਦੇ ਬੈੱਡ ਉੱਤੇ ਪਾਇਆ। ਇੱਕ ਬਜ਼ੁਰਗ ਨੇ ਕਿਹਾ, ਹੁਣ ਖਤਰਾ ਟਲ ਗਿਆ, ਤੇਰਾ ਆਪਰੇਸ਼ਨ ਸਫਲ ਹੋ ਗਿਆ। ਉਹ ਕੁਝ ਨਾ ਬੋਲਿਆ ਤੇ ਦੁਬਾਰਾ ਨੀਮ ਬੇਹੋਸ਼ੀ 'ਚ ਚਲਾ ਗਿਆ। ਜਿਉਂ-ਜਿਉਂ ਦਵਾਈ ਦਾ ਅਸਰ ਹੋਇਆ, ਮਾਂ-ਬਾਪ ਦੀ ਯਾਦ ਆਈ। ਭੈਣ, ਭਾਈ, ਮਾਮਾ, ਮਾਮੀ, ਦਾਦਾ, ਦਾਦੀ ਸਾਰਿਆਂ ਨੂੰ ਉਸਨੇ ਯਾਦ ਕੀਤਾ। ਸਭ ਕੁਝ ਹੋਣ ਦੇ ਬਾਵਜੂਦ ਉਹ ਇਕੱਲਾ ਸੀ, ਜਿਸ ਦੀ ਕੋਈ ਪਹਿਚਾਣ ਨਹੀਂ ਸੀ। ਉਸ ਨੂੰ ਇਹ ਸਭ ਯਾਦ ਆਇਆ। ਮੇਰੀ ਮਾਂ ਬਹੁਤ ਬਿਮਾਰ ਰਹਿੰਦੀ ਸੀ। ਨਾਨਾ ਨਾਨੀ ਜੀ ਹੀ ਧਿਆਨ ਰੱਖਦੇ ਸਨ। ਮੈਂ ਸਕੂਲ 'ਚ ਦਾਖਲ ਹੋਇਆ। ਘਰ 'ਚ ਖੁਸ਼ੀ ਮਨਾਈ ਗਈ, ਨਵੇਂ ਕੱਪੜੇ ਬੂਟ ਪਹਿਨਾਏ ਗਏ। ਦੋ ਦਿਨ ਬਾਅਦ ਕਿਸੇ ਸਕੂਲੀ ਬੱਚੇ ਨਾਲ ਮੇਰਾ ਝਗੜਾ ਹੋ ਗਿਆ। ਮੇਰੇ ਸੱਟ ਲੱਗ ਗਈ। ਨਾਨੀ ਨੇ ਬਹੁਤ ਬੁਰਾ ਮਨਾਇਆ ਸੀ। ਨਾਨਾ ਜੀ ਬਹੁਤ ਪਿਆਰ ਕਰਿਆ ਕਰਦੇ ਸਨ। ਨਾਨੀ ਜੀ ਮੇਰੀ ਬਹੁਤ ਫਿਕਰ ਕਰਿਆ ਕਰਦੇ ਸਨ। ਮਾਮਾ ਜੀ ਦਾ ਵਿਆਹ ਹੋ ਗਿਆ ਸੀ। ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ ਦਾ ਭਾਰੀ ਇਕੱਠ ਸੀ। ਮੈਂ ਹਰ ਕੰਮ ਭੱਜ-ਭੱਜ ਕੇ ਕਰ ਰਿਹਾ ਸੀ। ਨਾਨਾ ਜੀ ਨੇ ਪਾਪਾ ਨੂੰ ਕਿਹਾ ਸੀ, ਉਮੰਗ ਨੂੰ ਜ਼ਰੂਰ ਲੈ ਕੇ ਆਉਣਾ ਵਿਆਹ 'ਚ। ਮੰਮੀ, ਦੀਦੀ ਸਾਰੇ ਆਏ ਸਨ। ਸਾਰੇ ਹੀ ਬਹੁਤ ਖੁਸ਼ ਸਨ। ਮੈਂ ਨਵੀਂ ਨਵੇਲੀ ਮਾਮੀ ਦੇ ਪਿੱਛੇ-ਪਿੱਛੇ ਘੁੰਮਦਾ ਰਹਿੰਦਾ। ਅਚਾਨਕ ਮਾਮੀ ਬਿਮਾਰ ਹੋ ਗਈ। ਡਾਕਟਰ ਘਰ ਆਇਆ। ਸਾਰਾ ਘਰ ਖੁਸ਼ੀ 'ਚ ਨਾਲ ਚਹਿਕ ਉੱਠਿਆ। ਪਰ ਮੈਂ ਇਸ ਖੁਸ਼ੀ ਬਾਰੇ ਅਣਜਾਣ ਸੀ। ਕਦੇ-ਕਦੇ ਨਾਨੀ ਮੈਨੂੰ ਘੂਰ ਦਿੰਦੀ ਕਿ ਹੁਣ ਮਾਮੀ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਸਾਰੇ ਮਾਮੀ ਨੂੰ ਬਹੁਤ ਪਿਆਰ ਕਰਿਆ ਕਰਦੇ ਸਨ। ਇੱਕ ਦਿਨ ਮਾਮੀ ਮਾਮਾ ਜੀ ਕੋਲ ਚਲੀ ਗਈ। ਘਰ 'ਚ ਹੁਣ ਛੋਟਾ ਮਾਮਾ ਤੇ ਨਾਨਾ ਨਾਨੀ ਹੀ ਰਹਿ ਗਏ ਸਨ। ਮਾਮਾ ਜੀ ਨੂੰ ਚੰਗੀ ਨੌਕਰੀ ਮਿਲ ਗਈ ਸੀ। ਹੁਣ ਉਸ ਲਈ ਚੰਗੇ-ਚੰਗੇ ਰਿਸ਼ਤੇ ਆਉਣ ਲੱਗੇ ਸਨ। ਹਰ ਕੋਈ ਮੈਨੂੰ ਇੱਕੋ ਗੱਲ ਪੁੱਛਿਆ ਕਰਦਾ, ਪੁੱਤਰ ਕਿਹੜੀ ਕਲਾਸ 'ਚ ਪੜ੍ਹਦੇ ਹੋ? ਵੱਡੇ ਹੋ ਕੇ ਕੀ ਬਣੋਗੇ? ਨਾਨਾ ਜੀ ਰਾਤ ਨੂੰ ਸੁੱਤੇ ਹੀ ਰਹਿ ਗਏ ਸਨ। ਘਰ 'ਚ ਹਾਹਾਕਾਰ ਮੱਚ ਗਈ। ਮਾਮਾ ਜੀ ਅਤੇ ਮਾਮੀ ਜੀ ਵੀ ਆਏ ਸਨ।
ਹੁਣ ਉਮੰਗ ਪਰਿਵਾਰ ਲਈ ਇੱਕ ਬੋਝ ਬਣ ਗਿਆ ਸੀ, ਕਿਉਂਕਿ ਨਾਨਾ ਜੀ ਤੋਂ ਬਾਅਦ ਮੇਰੀ ਦੇਖਭਾਲ ਵਾਲਾ ਕੋਈ ਨਹੀਂ ਰਿਹਾ ਸੀ। ਕੀ ਮੈਂ ਬੋਝ ਬਣ ਗਿਆ ਹਾਂ? ਮੈਂ ਹੈਰਾਨ ਸਾਂ ਕਿ ਮੈਂ ਬੋਝ ਕਿਉਂ ਹਾਂ। ਮਾਮੀ ਜੀ ਨੇ ਮਨ੍ਹਾ ਕਰ ਦਿੱਤਾ ਕਿ ਸਾਡੇ ਕੋਲ ਹੁਣ ਜ਼ਿਆਦਾ ਖਰਚ ਨਹੀਂ ਝੱਲਿਆ ਜਾਣਾ। ਅੰਤ ਨੂੰ ਮੰਮੀ ਮੈਨੂੰ ਆਪਣੇ ਘਰ ਲੈ ਆਈ। ਦੀਦੀ ਅਤੇ ਨਮਨ ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ। ਪਾਪਾ ਜੀ ਨੇ ਮੰਮੀ ਨੂੰ ਝਿੜਕਦਿਆਂ ਕਿਹਾ, "ਤੂੰ ਪਾਗਲ ਹੋ ਗਈ ਏਂ? ਇਹਨੂੰ ਆਪਣੇ ਨਾਲ ਲੈ ਆਈ। ਨਾ ਪੜ੍ਹਾਇਆ, ਨਾ ਲਿਖਵਾਇਆ। ਜਿਵੇਂ ਗਿਆ ਸੀ ਉਵੇਂ ਹੀ ਵਾਪਸ ਆ ਗਿਆ ਏ। ਹੁਣ ਕਿਸ ਦੀ ਜ਼ਿੰਮੇਵਾਰੀ ਹੈ ਇਸ ਦੀ ਪੜ੍ਹਾਈ ਲਿਖਾਈ ਦੀ? ਜੇ ਅਜਿਹਾ ਸੀ ਤਾਂ ਤੀਸਰੇ ਬੱਚੇ ਨੂੰ ਰੋਕਿਆ ਕਿਉਂ ਨਹੀਂ ਗਿਆ? ਨਾ ਤਾਂ ਨਮਨ ਦਾ ਜਨਮ ਹੁੰਦਾ ਅਤੇ ਨਾ ਹੀ ਉਮੰਗ ਨਾਨਕੇ ਘਰ ਜਾਂਦਾ। ਮੈਂ ਦੋ ਰੋਟੀਆਂ ਖਾਂਦੀ ਹਾਂ, ਇੱਕ ਉਮੰਗ ਨੂੰ ਦੇ ਦਿਆ ਕਰਾਂਗੀ," ਮਾਂ ਨੇ ਕਿਹਾ ਸੀ। ਮਾਂ ਦੀ ਗੱਲ ਸੁਣ ਕੇ ਪਾਪਾ ਚੁੱਪ ਹੋ ਗਏ ਸਨ। ਮਾਂ ਦੇ ਇਸ ਰੂਪ ਕਾਰਨ ਮੈਨੂੰ ਇੱਕ ਵੱਡਾ ਸਹਾਰਾ ਮਿਲ ਗਿਆ ਸੀ। ਕਦੇ-ਕਦੇ ਮੈਂ ਘਰ ਦੀ ਜ਼ਿੰਮੇਵਾਰੀ ਚੁੱਕਣ ਦੀ ਗੱਲ ਕਰਦਾ। ਇੱਕ ਦਿਨ ਪਾਪਾ ਦੇ ਦੋਸਤ ਘਰ ਆਏ। ਮੈਂ ਉਹਨਾਂ ਲਈ ਚਾਹ ਲੈ ਕੇ ਆਇਆ। ਇੱਕ ਅੰਕਲ ਬੋਲਿਆ, "ਇਹ ਨੌਕਰ ਕਦੋਂ ਰੱਖਿਆ ਏ? ਬੜਾ ਸਿਆਣਾ ਲੱਗਦਾ ਏ। ਮੇਰੇ ਲਈ ਵੀ ਅਜਿਹਾ ਨੌਕਰ ਲੱਭ ਦਿਓ।" ਮੰਮੀ ਪਾਪਾ ਨੂੰ ਘੂਰਦੀ ਰਹੀ, ਪਰ ਪਾਪਾ ਕੁਝ ਨਾ ਬੋਲੇ, ਜਿਵੇਂ ਉਹਨਾਂ ਦੀ ਜੀਭ ਠਾਕੀ ਗਈ ਹੋਵੇ। ਹੁਣ ਨਮਨ ਨੂੰ ਵੀ ਸਹਿ ਮਿਲ ਗਈ ਸੀ ਕਿ ਉਮੰਗ ਮੇਰੇ ਕਮਰੇ 'ਚ ਨਹੀਂ ਰਹੇਗਾ। ਮੈਂ ਡਰਾਇੰਗ ਰੂਮ 'ਚ ਸੌਣ ਲੱਗਿਆ। ਹੁਣ ਦੀਦੀ ਦਾ ਵਿਵਹਾਰ ਵੀ ਮੇਰੇ ਪ੍ਰਤੀ ਬਦਲ ਗਿਆ ਸੀ। ਬਚਪਨ ਦਾ ਇਹੋ ਡਰ ਮੇਰੀ ਪੜ੍ਹਾਈ ਵਿੱਚ ਵੱਡੀ ਰੁਕਾਵਟ ਬਣ ਗਿਆ। ਇੱਕ ਦਿਨ ਪਾਪਾ ਦੇ ਦਫ਼ਤਰ ਤੋਂ ਫ਼ੋਨ ਆਇਆ ਕਿ ਉਹਨਾਂ ਨਾਲ ਹਾਦਸਾ ਵਾਪਰ ਗਿਆ ਹੈ। ਸਾਰੇ ਹਸਪਤਾਲ ਆਏ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਨਮਨ ਨੇ ਹਸਪਤਾਲ ਰਹਿਣ ਤੋਂ ਮਨ੍ਹਾ ਕਰ ਦਿੱਤਾ ਕਿ ਉਸ ਨੂੰ ਦਵਾਈਆਂ ਦੀ ਬਦਬੂ ਆ ਰਹੀ ਹੈ। ਨਮਨ ਦੀ ਗੱਲ ਸੁਣ ਕੇ ਪਾਪਾ ਪਰੇਸ਼ਾਨ ਹੋਏ ਸਨ। ਇੱਕ ਦਿਨ ਉਹ ਮੰਮੀ ਨੂੰ ਕਹਿ ਰਹੇ ਸਨ, "ਦੇਖੋ, ਨਮਨ ਅਤੇ ਉਮੰਗ ਦਾ ਕਿੰਨਾ ਫ਼ਰਕ ਹੈ।" ਮਾਂ ਸਮਝਾ ਰਹੀ ਸੀ ਕਿ ਵੱਡਾ ਹੋ ਕੇ ਸਮਝ ਜਾਵੇਗਾ। ਬੱਚੇ ਹੀ ਤਪਦੇ ਸੀਨੇ ਨੂੰ ਠਾਰ ਦਿੰਦੇ ਹਨ। ਹਸਪਤਾਲ ਤੋਂ ਘਰ ਆ ਕੇ ਕੁਝ ਦੇਰ ਬਾਅਦ ਪਾਪਾ ਇਸ ਦੁਨੀਆ ਤੋਂ ਚਲੇ ਗਏ ਸਨ। ਪਾਪਾ ਦੀ ਅੰਤਿਮ ਯਾਤਰਾ ਦੀ ਤਿਆਰੀ ਹੋ ਰਹੀ ਸੀ। ਘਰ 'ਚ ਕੋਹਰਾਮ ਮਚਿਆ ਹੋਇਆ ਸੀ। ਮੈਂ ਭੱਜ ਨੱਠ ਕਰਦਿਆਂ ਸਾਰਿਆਂ ਨੂੰ ਸੰਭਾਲ ਰਿਹਾ ਸੀ। ਅੰਤਿਮ ਕਿਰਿਆ ਲਈ ਜਦੋਂ ਮੈਂ ਅੱਗੇ ਆਇਆ ਤਾਂ ਪੰਡਤ ਜੀ ਨੇ ਗੁੱਸੇ ਨਾਲ ਬੋਲੇ, "ਅੰਤਿਮ ਕਿਰਿਆ ਦਾ ਅਧਿਕਾਰੀ ਮ੍ਰਿਤਕ ਦਾ ਪੁੱਤਰ ਹੁੰਦਾ ਏ, ਹੋਰ ਕੋਈ ਨਹੀਂ। ਆ ਪੁੱਤਰ ਨਮਨ, ਤੂੰ ਹੀ ਆਸ ਦੀ ਕਿਰਨ ਏਂ, ਤੂੰ ਅੱਗੇ ਆ।" ਇਸ ਮਗਰੋਂ ਮੈਂ ਘਰੋਂ ਬਾਹਰ ਨਿਕਲ ਗਿਆ, ਬਿਨਾਂ ਪਿੱਛੇ ਮੁੜੇ ਦਿਸ਼ਾਹੀਣ ਰਾਹ 'ਤੇ। ਮੈਨੂੰ ਮਾਂ ਨੇ ਵਾਰ-ਵਾਰ ਰੋਕਿਆ ਵੀ, ਪਰ ਮੈਂ ਨਹੀਂ ਸੀ ਰੁਕਿਆ। ਮੈਂ ਜਦੋਂ ਹੋਸ਼ 'ਚ ਆਇਆ ਤਾਂ ਪਤਾ ਲੱਗਿਆ ਕਿ ਲੋਕ ਮੇਰੀ ਪਹਿਚਾਣ ਕਰਨਾ ਚਾਹੁੰਦੇ ਸਨ, ਜੋ ਮੇਰੇ ਲਈ ਇੱਕ ਮਿਰਗ ਤ੍ਰਿਸ਼ਨਾ ਸੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।